ਬੁੜ੍ਹਿਆ, ਕਰਮ ਤਾਂ ਬੜੇ ਦੇਖੇ ਆ।
ਹਾਂਜੀ ਬਾਬਾ।
ਤੇਰਾ ਤਾਂ ਬੇੜਾ ਹੀ ਬੈਠਿਆ ਪਿਆ।
ਅੱਛਾ, ਉਹ ਤੇਰਾ ਭਲਾ, ਬੈਠਾ ਤਾਂ ਪਿਆ ਹੀ ਆ, ਹਾਂਜੀ। ਜਿਹਦਾ ਹੀ ਆ, ਹਾਂ।
ਕਿਸੇ ਨੂੰ ਦਿਲ ਦੀ ਗੱਲ ਨਾ ਦੱਸਿਆ ਕਰ।
ਅੱਛਾ ਬਾਬਾ, ਨਹੀਂ ਦੱਸਦਾ।
ਤੇਰੇ ਸਿਰ ਦੀ ਨਾੜ ਕਮਜ਼ੋਰ ਐ।
ਹਾਂ, ਅੱਖਾਂ ਦੀ ਜੋਤ।
ਘਰ ਦੀ ਗੱਲ ਵਿੱਚ ਉਂਗਲ ਨਾ ਅਡਾਇਆ ਕਰ।
ਅੱਛਾ, ਠੀਕ ਆ ਬਾਬਾ, ਮੈਂ ਨਹੀਂ ਲਾਉਂਦਾ।
ਕੁੱਟ ਦਾ ਚੱਕਰ ਵੀ ਬਣ ਸਕਦਾ ਤੇਰੇ।
ਅੱਛਾ, ਹਾਂ, ਮੈਂ ਦੱਸ।
ਭੂਰੇ ਦੀਆਂ ਚੌਹੇਂ ਕੁੰਟਾਂ ਨੱਪ ਕੇ ਸੌਂ ਜਾਇਆ ਕਰ।
ਅੱਛਾ, ਠੀਕ ਆ ਬਾਬਾ, ਚੰਗਾ।
ਐਂ ਹੋਇਆ ਪਿਆ ਦਿਲ ਜਿਵੇਂ ਰਬੜ ਸੁੰਗੜੀ ਹੁੰਦੀ ਐ।
ਹਾਂ, ਠੀਕ ਆ।
ਮੱਚਿਆ ਪਿਆ ਨਾ ਅੰਦਰ?
ਹਾਂ, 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 ਜਮਾਂ ਬਾਬਾ, ਜਮਾਂ। ਗੱਲ ਸੱਚੀ ਹੈ ਤੇਰੀ।
ਪੁੰਨ ਵੀ ਕੀਤਾ, ਭਜਨ ਵੀ ਕੀਤਾ।
ਹਾਂ, ਪਰ ਰਸ ਨਹੀਂ ਆਇਆ, ਕੰਮ ਬੜਾ ਕੀਤਾ ਬਾਬਾ।
ਮਾੜਾ ਨਾ ਸੋਚਿਆ ਕਰ।
ਅੱਛਾ, ਨਹੀਂ ਬਾਬਾ, ਹਾਂ।
ਪਾ ਕਰ ਦਿਆਂਗੇ, ਮੰਨੇਗਾ ਬਾਬਿਆਂ ਨੂੰ?
ਹਾਂ, ਮੰਨਾਂਗੇ ਬਾਬਾ, ਬੋਲ, ਕਰ ਦੇ ਪਾ।
ਸੋਡੇ ਵੱਲੀ ਨਾਥ ਨਹੀਂ ਆਏ।
ਹਾਂ।
ਅਸੀਂ ਨਾਥ ਹਰਿਦੁਆਰ ਤੋਂ ਆਏ ਆਂ।
ਵਾਹ, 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 ਠੀਕ ਆ।
200 ਰੁਪਈਆ ਲੱਗੂ ਤੈਨੂੰ, ਘਰੇ ਆਏ ਬਾਜਾਂ ਮਾਰਨਗੇ, ਹਾਂ। ਸਲਾਮਾਂ ਕਰਨਗੇ, ਕਦਰ ਪੈ ਜੂ, 200 ਦਾ ਪਾ ਹੈ।
ਹਾਂ, 200 ਦੇ।